भारत माता की जय। ਨਰੇਗਾ ਮਜ਼ਦੂਰ, ਨਰੇਗਾ ਮਜ਼ਦੂਰ, ਨਰੇਗਾ ਮਜ਼ਦੂਰ, ਨਰੇਗਾ ਮਜ਼ਦੂਰ। ਨਗਰ ਨਿਵਾਸੀ ਮੁੱਦਕੀ, ਨਗਰ ਨਿਵਾਸੀ ਮੁੱਦਕੀ, ਨਗਰ ਨਿਵਾਸੀ ਮੁੱਦਕੀ।
ਠੀਕ, ਚੱਲ ਪਿਆ। ਠੀਕ ਹੈ, ਠੀਕ ਹੈ, ਮੈਨੂੰ ਉੱਥੇ ਜਾ ਲੈਣ ਦੇ। ਕਰ ਦੇਗਾ ਨਾ ਪੁੱਤ? ਤੁਸੀਂ ਇਹ 'ਚ ਧਿਆਨ ਰੱਖਿਓ ਜੀ ਮਾੜਾ ਜਿਹਾ, ਇੱਧਰ ਨੂੰ ਜ਼ਰੂਰ ਧਿਆਨ ਰੱਖਿਓ ਜੀ। ਅਜੇ ਚੱਲਦਾ ਪਿਆ ਹੈ।
ਕੋਈ ਗੱਲ ਨਹੀਂ, ਡਿੱਗੇ ਨਾ, ਬਸ ਧਿਆਨ ਨਾਲ, ਡਿੱਗਣੀ ਨਹੀਂ ਚਾਹੀਦੀ। ਹਾਂ, ਆ ਗਏ, ਚਲੋ।
भारत भाग्य विधाता, पंजाब सिंध गुजरात मराठा, द्राविड़ उत्कल बंगा, विंध्य हिमाचल यमुना गंगा, उच्छल जलधि तरंगा। तव शुभ नामे जागे, तव शुभ आशीष मागे, गाए तव जय गाथा। जन गण मंगलदायक जय हे, भारत भाग्य विधाता। जय हे, जय हे, जय हे, जय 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 हे।
भारत माता की जय! भारत माता की जय! भारत माता की जय! ਇੱਥੇ ਖੜੇ ਰਹੋ।
ਇੱਥੋਂ ਹੀ ਚਾਲੂ ਹੈ ਨਾ? ਮੇਰੇ ਪਿੰਡ ਵਾਸੀ ਮੁੱਦਕੀ ਤੋਂ ਮਜ਼ਦੂਰ ਕੈਟਾਗਰੀ ਦੇ ਜਿੰਨੇ ਵੀ ਅੱਜ ਇੱਥੇ ਬੱਚੇ, ਬੀਬੀਆਂ, ਵੀਰ ਮੇਰੇ ਪਹੁੰਚੇ ਆ, ਅੱਜ ਦਾ ਜਿਹੜਾ 15 ਅਗਸਤ 2024 ਦਾ ਦਿਨ ਮਨਾਇਆ ਗਿਆ, ਬਹੁਤ ਸਾਡੇ ਲਈ ਵਡਭਾਗਾ ਦਿਨ ਸੀਗਾ।
ਸੰਵਿਧਾਨਿਕ ਦਿਨ ਆ ਸਾਡਾ, ਕਾਨੂੰਨ ਅਨੁਸਾਰ ਸਾਨੂੰ ਆਜ਼ਾਦੀ ਮਿਲੀ ਆ। ਤਾਂ ਅੱਜ ਦੇ ਦਿਨ ਦੀ ਸਾਰਿਆਂ ਨੂੰ ਸਾਡੇ ਵੱਲੋਂ, ਤਾਂ ਮੁੱਦਕੀ ਦੇ ਜਿਨ੍ਹਾਂ ਨੇ ਪ੍ਰੋਗਰਾਮ 'ਚ ਵੱਡੀ ਗਿਣਤੀ ਦੇ ਨਾਲ ਔਰ ਪੂਰੇ ਜੋਰਾਂ ਸ਼ੋਰਾਂ ਨਾਲ ਇਹ ਦਿਹਾੜਾ ਮਨਾਇਆ, ਸਾਰਿਆਂ ਨੂੰ ਸਾਡੇ ਵੱਲੋਂ ਤੇ ਮੁੱਦਕੀ ਦੇ ਵਾਸੀਆਂ ਵੱਲੋਂ ਲੱਖ ਲੱਖ ਵਧਾਈਆਂ ਹੋਣ। ਆਪਾਂ ਅੱਜ ਆਪਣੇ ਸੰਵਿਧਾਨ ਦੀ ਅੱਜ ਜਿਹੜੀ ਰੀਤ ਬਣੀ ਸੀ ਕਿ ਸਾਡਾ ਮੁਲਕ ਆਜ਼ਾਦ ਹੋ ਗਿਆ, ਠੀਕ ਆ, ਕਾਨੂੰਨ ਅਨੁਸਾਰ ਅਸੀਂ ਅੱਜ ਵੀ ਆਜ਼ਾਦ ਆ, ਲੇਕਿਨ ਬਹੁਤ ਇੱਕ ਦੁੱਖ ਦੀ ਗੱਲ ਆ ਕਿ ਹਾਲੇ ਵੀ ਛੂਆਛਾਤ ਜਿਹੜੇ ਸਾਡੇ ਦੇਸ਼ ਨੂੰ ਚਲਾਉਣ ਵਾਲੇ, ਸਾਡਾ ਲੋਕਤੰਤਰ ਚਲਾਉਣ ਵਾਲੇ, ਸਾਡਾ ਸੰਵਿਧਾਨ ਲਾਗੂ ਕਰਨ ਵਾਲੇ ਜਿਹੜੇ ਚੁਣ ਕੇ ਪਬਲਿਕ ਨੇ ਭੇਜੇ ਹੋਏ ਆ ਲੋਕ, ਉਹ ਅੱਜ ਵੀ ਛੂਆਛਾਤ ਕਰਦੇ ਆ। ਮੈਂ ਸਾਰਿਆਂ ਨੂੰ ਪੁੱਛਣਾ ਚਾਹੂੰਗਾ ਕਿ ਠੀਕ ਆ, ਆਪਾਂ ਕਹਿ ਰਹੇ ਹਾਂ ਕਿ ਸਾਡਾ ਦੇਸ਼ ਆਜ਼ਾਦ ਆ, ਬਿਲਕੁਲ ਠੀਕ, ਆਜ਼ਾਦ ਹੈ। ਅਸੀਂ ਕਹਿ ਰਹੇ ਹਾਂ ਕਿ ਸਾਡੇ ਕਾਨੂੰਨ ਅਨੁਸਾਰ ਸਾਡਾ ਦੇਸ਼, ਸਾਨੂੰ ਆਜ਼ਾਦੀ ਮਿਲੀ, ਲੇਕਿਨ ਜਿਨ੍ਹਾਂ ਲੋਕਾਂ ਨੂੰ ਤੁਸੀਂ ਚੁਣ ਕੇ ਭੇਜਿਆ, ਆਜ਼ਾਦੀ ਸਾਰਿਆਂ ਲਈ ਬਰਾਬਰ ਦੀ ਹੁੰਦੀ ਆ, ਸੰਵਿਧਾਨ ਸਾਰਿਆਂ ਦਾ ਬਰਾਬਰ ਦਾ ਹੁੰਦਾ, ਲੋਕਤੰਤਰ ਸਾਰਿਆਂ ਦਾ ਬਰਾਬਰ ਬਰਾਬਰ ਦਾ ਹੁੰਦਾ। ਬਾਬਾ ਸਾਹਿਬ ਡਾਕਟਰ ਅੰਬੇਡਕਰ, ਭੀਮ ਰਾਓ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਜਿਹੜਾ ਬੰਦਾ ਸੜਕ ਤੇ ਬੈਠ ਕੇ ਮੰਗਦਾ, ਉਹਨੂੰ ਵੀ ਮਾਨ ਸਨਮਾਨ ਬਰਾਬਰ ਦਾ ਦਿੱਤਾ ਜਾਵੇ। ਜਿਹੜਾ ਲੋਕ ਕੋਠੀਆਂ 'ਚ ਬੈਠਾ ਹੈ, ਉਹਨੂੰ ਵੀ ਬਰਾਬਰ ਦਾ ਮਾਨ ਸਨਮਾਨ ਦਿੱਤਾ ਜਾਵੇ। ਲੇਕਿਨ ਮੈਂ ਪੁੱਛਣਾ ਚਾਹੂੰਗਾ ਕਿ ਮੁੱਦਕੀ ਦੇ ਵਿੱਚ ਕਿੰਨਾ ਕੁ ਜਿਹੜੇ ਲੋਕਾਂ ਨੂੰ ਚੁਣ ਕੇ ਤੁਸੀਂ ਭੇਜਿਆ, ਉਹ ਕਿੰਨਾ ਕੁ ਮਾਨ ਸਨਮਾਨ ਦਿੰਦੇ ਆ ਬਈ? ਮਾੜਾ ਜਿਹਾ ਬੋਲਿਆ ਜੇ, ਮਿਲਦਾ ਬਰਾਬਰ ਦਾ ਮਾਨ ਸਨਮਾਨ ਕਿ ਫਰਕ ਹੈਗਾ?
ਕਿਸੇ ਨੂੰ ਨਹੀਂ ਮਿਲਦਾ।
ਕੈਮਰਾਮੈਨ ਜੀ, ਮਾੜਾ ਜਿਹਾ ਇੱਧਰ ਆਓ। ਸਾਰਿਆਂ ਤੋਂ ਪੁੱਛਣਾ।
ਬੋਲੋ ਜੀ।
ਕਰਕੇ ਤੁਸੀਂ ਘੁਮਾਉਣਾ ਨਹੀਂ। ਮਿਲਦਾ ਬਰਾਬਰ ਦਾ ਮਾਨ ਸਨਮਾਨ ਬਈ?
ਨਹੀਂ ਬਈ।
ਨਹੀਂ ਮਿਲਦਾ?
ਬੋਲੋ ਜੀ।
ਨਹੀਂ ਜੀ, ਨਹੀਂ।
ਅੱਛਾ, ਦੂਸਰੀ ਗੱਲ, ਉੱਚੀ ਆਵਾਜ਼ ਨਾਲ ਬੋਲਣਾ। ਤੁਹਾਨੂੰ ਆਪਣੀ ਮਰਜ਼ੀ ਮੁਤਾਬਕ ਰਾਸ਼ਨ ਮਿਲਦਾ ਪੂਰਾ? ਨਹੀਂ ਮਿਲਦਾ। ਤੁਹਾਨੂੰ ਆਪਣੀ ਮਰਜ਼ੀ ਮੁਤਾਬਕ ਪੈਨਸ਼ਨ ਮਿਲਦੀ ਆ? ਨਹੀਂ ਮਿਲਦੀ। ਤੁਹਾਨੂੰ ਆਪਣੀ ਮਰਜ਼ੀ ਮੁਤਾਬਕ ਸ਼ਗਨ ਸਕੀਮ ਮਿਲਦੀ ਆ ਬਈ? ਨਹੀਂ ਮਿਲਦੀ। ਤਾਂ ਮਰਲੇ ਮਕਾਨ, ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ ਅਤੇ ਪੈਨਸ਼ਨਾਂ, ਮੈਡੀਕਲ ਸਹੂਲਤਾਂ ਨਹੀਂ ਮਿਲਦੀਆਂ। ਫਿਰ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਆਜ਼ਾਦ ਹਾਂ? ਬਿਲਕੁਲ ਨਹੀਂ। ਆਵਾਜ਼ ਕਿਉਂ?
ਹਾਂ ਬਈ, ਤੁਸੀਂ ਆਜ਼ਾਦ ਹੈਗੇ ਹੋ? ਇਹਦਾ ਮਤਲਬ ਆ ਕਿ ਸਾਡੇ ਜਿਹੜੇ ਦੇਸ਼ ਵਾਸੀ ਨੇ, ਜਿਹੜੇ ਮੀਡੀਅਮ ਕਲਾਸ ਦੇ ਮਜ਼ਦੂਰ ਲੋਕ, ਉਹ ਹਾਲੇ ਤੱਕ ਆਜ਼ਾਦ ਨਹੀਂ ਹੋਏ। ਸੱਚੀ ਗੱਲ ਆ ਬਈ? ਨਹੀਂ ਹੋਏ। ਤਾਂ ਬੜੇ ਦੁੱਖ ਦੀ ਗੱਲ ਆ ਕਿ ਅਸੀਂ ਆਜ਼ਾਦ ਆ, ਸਾਡਾ ਦੇਸ਼ ਆਜ਼ਾਦ ਆ, ਲੇਕਿਨ ਜਿਹੜੇ ਸਾਡੇ ਤੇ ਰਾਜਨੀਤਿਕ ਲੋਕ ਨੇ ਰਾਜ ਕਰਨ ਵਾਲੇ, ਉਹਨਾਂ ਨੇ ਹਾਲੇ ਤੱਕ ਸਾਨੂੰ ਆਜ਼ਾਦੀ ਨਹੀਂ ਦਿੱਤੀ। ਤਾਂ ਮੈਂ ਬੇਨਤੀ ਕਰੂੰਗਾ, ਸਾਡੇ ਵਿੱਚੋਂ ਸਾਡੇ ਟੀਚਰ ਸਾਹਿਬਾਨ ਔਰ ਸਾਡੇ ਵਿੱਚ ਰਜਿੰਦਰ ਸਿਆਲ ਜੀ ਹੈਗੇ ਆ, ਉਹਨਾਂ ਨੂੰ ਮੈਂ ਇਸ ਇਤਿਹਾਸ ਬਾਰੇ ਕਹਾਂਗਾ ਕਿ ਦੋ ਲਾਈਨਾਂ ਸਾਡੇ ਲੋਕਾਂ ਦੀ ਸਮਝ ਬਣਾਉਣ ਲਈ ਬੋਲਣਗੇ। ਤਾਂ ਉਹਨਾਂ ਨੂੰ ਇਤਿਹਾਸ ਬਾਰੇ ਹੈ ਵੀ ਬਹੁਤ ਪਤਾ। ਉਹ ਝੰਡੇ ਕੱਢੋ। ਝੰਡੇ।
भारत माता की
ਝੰਡੇ, ਝੰਡੇ, ਝੰਡੇ।
भारत माता की। Doctor B R. Ambedkar, doctor B R. Ambedkar. ਅੱਜ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ, 15 ਅਗਸਤ 2024। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਤੇ ਦੁੱਖ ਦੀ ਵੀ ਗੱਲ ਹੈ। ਅੱਜ ਮੁੱਦਕੀ ਵਿੱਚ ਨਰੇਗਾ ਮਜ਼ਦੂਰਾਂ ਨੇ ਜੋ ਉਪਰਾਲਾ ਕੀਤਾ ਹੈ, ਤਿਰੰਗਾ ਝੰਡਾ ਜਿਹੜਾ ਚੜ੍ਹਾਇਆ ਹੈ, ਆਜ਼ਾਦੀ ਦਿਵਸ ਮਨਾਇਆ ਹੈ, ਇਹ ਬਹੁਤ ਸ਼ੋਭਾ ਵਾਲਾ ਕੰਮ ਕੀਤਾ ਹੈ, ਬਹੁਤ ਵਧਾਈ ਦੇ ਪਾਤਰ ਹੈ। ਪਰ ਨਾਲ ਦੀ ਨਾਲ ਦੁੱਖ ਦੀ ਗੱਲ ਇਹ ਆ, ਨਾ ਤਾਂ ਨਰੇਗਾ ਮਜ਼ਦੂਰਾਂ ਨੂੰ ਕੰਮ ਦਿੱਤਾ ਜਾ ਰਿਹਾ ਹੈ, ਨਾ ਉਹਨਾਂ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਮੁੱਦਕੀ ਦੇ ਵਿੱਚ। ਆਜ਼ਾਦੀ ਦਾ 1947 ਤੋਂ ਲੈ ਕੇ ਅੱਜ ਤੱਕ ਦੀ ਆਜ਼ਾਦੀ ਦਾ ਕਿੰਨਾ ਟਾਈਮ ਹੋ ਗਿਆ, ਮਜ਼ਦੂਰਾਂ ਨੂੰ ਉਹਨਾਂ ਦਾ ਹੱਕ ਨਹੀਂ ਦਿੱਤਾ ਜਾ ਰਿਹਾ। ਬੱਚੇ ਪੜ੍ਹਾਈ ਤੋਂ ਵਾਂਝੇ ਨੇ। ਮਜ਼ਦੂਰਾਂ ਦੇ ਹੱਕ ਜਿਹੜੇ ਆ, ਕੰਮ ਜਿਹੜੇ ਆ, ਉਹਨਾਂ ਨੂੰ ਟਾਈਮ ਸਿਰ ਨਹੀਂ ਮਿਲਦੇ। ਸਭ ਤੋਂ ਜਿਹੜਾ ਨੀਵੇਂ ਵਰਗ ਦਾ ਮਜ਼ਦੂਰ, ਉਹ ਨਰੇਗਾ ਮਜ਼ਦੂਰ ਹੈ। ਦਿਹਾੜੀ 322 ਰੁਪਈਏ, ਜਿਹੜਾ ਕਿ ਬਹੁਤ ਹੀ ਦੁਖਦਾਈ ਆ। ਭਾਰਤ ਸਰਕਾਰ ਨੇ, ਲੇਬਰ ਮੰਤਰਾਲੇ ਨੇ ਕਿਹਾ ਹੈ 2017 ਦੇ ਮੁਤਾਬਕ ਜਿਹੜਾ ਨੋਟੀਫਿਕੇਸ਼ਨ ਕੱਢਿਆ, 800 ਰੁਪਏ ਦਿਹਾੜੀ। 800 ਰੁਪਏ ਦਿਹਾੜੀ ਦਾ ਮਤਲਬ 24,000 ਰੁਪਈਆ ਮਹੀਨਾ। 24,000 ਰੁਪਈਆ ਮਹੀਨਾ ਜੇ ਨਰੇਗਾ ਮਜ਼ਦੂਰ ਦੇ ਘਰੇ ਆਊਗਾ ਤਾਂ ਸਮਝਾਂਗੇ ਅਸੀਂ ਵੀ ਉਹਦੇ ਘਰੇ ਰੋਟੀ ਪੱਕਦੀ ਹੈ, ਉਹਦੇ ਘਰ ਦੇ ਜੀਆਂ ਦਾ ਪਾਲਣ ਪੋਸ਼ਣ ਹੁੰਦਾ ਹੈ। ਜਦੋਂ ਘਰ ਦੇ ਜੀਆਂ ਦਾ ਪਾਲਣ ਪੋਸ਼ਣ ਦੀ ਗੱਲ ਆਉਂਦੀ ਹੈ, ਪਹਿਲਾਂ ਜੋ ਮਜ਼ਦੂਰ ਹੈ ਉਹ ਆਪਣਾ ਤੇ ਆਪਣੇ ਪਰਿਵਾਰ ਦੇ ਪੇਟ ਪਾਲਣ ਦਾ, ਪਾਲਣ ਪੋਸ਼ਣ ਕਰਨ ਦੀ ਗੱਲ ਕਰੂਗਾ, ਨਾ ਕਿ ਉਹ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਵੋਟਾਂ ਪਾਉਣ ਦੀ ਗੱਲ ਕਰੂਗਾ। ਸਾਨੂੰ ਸਮਝ ਲੈਣਾ ਚਾਹੀਦਾ ਹੈਗਾ, ਜਿਨ੍ਹਾਂ ਦੀਆਂ ਵੋਟਾਂ ਕਰਕੇ ਅਸੀਂ ਅੱਜ ਉੱਚੀਆਂ ਉੱਚੀਆਂ ਪੋਸਟਾਂ ਤੇ ਐਮਐਲਏ, ਐਮਪੀ, ਪ੍ਰਧਾਨ ਮੰਤਰੀ ਬਣਦੇ ਹਾਂ, ਅਸੀਂ ਮਜ਼ਦੂਰਾਂ ਦੇ ਵਾਸਤੇ ਕੀ ਕਰਦੇ ਹਾਂ? ਕੋਈ ਕੁਛ ਨਹੀਂ ਕਰਦਾ ਹੈਗਾ।
ਸੰਵਿਧਾਨ ਦੇ ਵਿੱਚ ਲਿਖਿਆ ਹੈ, ਬਰਾਬਰਤਾ ਦੀ ਗੱਲ ਕਰਦੇ ਨੇ। ਬਰਾਬਰ ਕੀ, ਅੱਜ ਅਸੀਂ ਧੁੱਪੇ ਮਰਦੇ ਪਏ ਹਾਂ। ਕੋਈ ਵੀ ਨਗਰ ਪਾਲਿਕਾ ਮੁੱਦਕੀ ਨੇ ਕੋਈ ਇੱਕ ਉਪਰਾਲਾ ਵੀ ਨਹੀਂ ਕੀਤਾ ਵੀ ਅੱਜ ਅਸੀਂ ਮੁੱਦਕੀ ਦੇ ਵਿੱਚ 15 ਅਗਸਤ ਦਾ ਝੰਡਾ ਚੜ੍ਹਾਈਏ। ਕੋਈ ਬਾਂਹ ਖੜ੍ਹੀ ਕਰਕੇ ਕਹਿ ਦੇਵੇ ਕੋਈ ਲੀਡਰ ਵੀ ਕਿਸੇ ਨੇ ਹਿੰਮਤ ਕੀਤੀ ਹੋਵੇ ਵੀ ਅਸੀਂ ਆਜ਼ਾਦ ਹੋਏ ਆ, ਦੇਸ਼ ਦੀ ਆਜ਼ਾਦੀ ਦੀ ਖਾਤਰ ਕੋਈ ਸਰਕਾਰੀ ਜਾਂ ਆਪਣਾ ਜਾਂ ਕਿਸੇ ਸੰਸਥਾ ਵੱਲੋਂ ਕੋਈ ਆਪਾਂ 15 ਅਗਸਤ ਦਾ ਝੰਡਾ ਚੜ੍ਹਾ ਦਈਏ। ਮੈਂ ਸ਼ਾਬਾਸ਼ ਕਰਦਾ ਵਾਂ ਇੰਦਰਜੀਤ ਨੂੰ, ਮੈਂ ਸ਼ਾਬਾਸ਼ੀ ਦਿੰਦਾ ਵਾਂ, ਹੱਥ ਜੋੜ ਕੇ ਵਡਿਆਈ ਕਰਦਾ ਵਾਂ ਇੰਦਰਜੀਤ ਦੀ, ਜਿਹਨੇ ਕਿ ਇੰਨਾ ਹਿੰਮਤ ਕੀਤੀ ਆ, ਆਪਣੇ ਨਰੇਗਾ ਮਜ਼ਦੂਰਾਂ ਨੂੰ ਲੈ ਕੇ ਆਈ ਆ। ਉਹਨਾਂ ਨੇ ਕਿਹਾ ਵੀ ਅਸੀਂ ਝੰਡਾ ਚੜ੍ਹਾਉਣਾ। ਇਹ ਗੱਲ ਹੈ ਦੇਸ਼ ਦੇ ਨਾਲ ਪਿਆਰ ਦੀ, ਜਜ਼ਬੇ ਦੀ, ਜੋ ਕਿ ਹਰ ਬੰਦੇ ਦੇ ਵਿੱਚ ਹੁੰਦਾ ਹੈ, ਪਰ ਸਾਹਮਣੇ ਲਿਆਉਣ ਤੋਂ ਡਰਦਾ ਹੈ। ਕਿਉਂ ਡਰਦਾ ਹੈ? ਲੋਕੀ ਕੀ ਕਹਿਣਗੇ? ਭਲਿਓ ਮਾਨਸੋ, ਇਹ ਤਾਂ ਦੇਸ਼ ਦੀ ਗੱਲ ਆ, ਸਾਂਝੀ ਗੱਲ ਹੈ। ਇਹਦੇ ਵਿੱਚ ਤਾਂ ਪਾਰਟੀਬਾਜ਼ੀ ਦਾ ਕੋਈ ਕੰਮ ਹੀ ਨਹੀਂ ਆ, ਇਹਦੇ ਵਿੱਚ ਤਾਂ ਪਾਰਟੀਬਾਜ਼ੀ ਦਾ ਕੋਈ ਕੰਮ ਹੀ ਨਹੀਂ ਹੈਗਾ। ਸੋ ਜਿਹੜਾ ਕਿ ਆਪਾਂ ਆਪਣੀਆਂ ਸਹੂਲਤਾਂ ਮਕਾਨ ਦੀ ਏ, ਭਾਵੇਂ ਰਾਸ਼ਨ ਦੀ ਏ, ਭਾਵੇਂ ਨਰੇਗਾ ਮਜ਼ਦੂਰ ਦੀ ਏ, ਭਾਵੇਂ ਸ਼ਗਨ ਸਕੀਮ ਦੀ ਏ, ਇਸ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਅੱਜ ਅਸੀਂ ਇਸ ਮੰਚ ਤੋਂ ਮੰਗ ਕਰਦੇ ਹਾਂ ਕਿ ਮੁੱਦਕੀ ਦੇ ਵਿੱਚ, ਪੰਜਾਬ ਦੇ ਵਿੱਚ ਹਰੇਕ ਨਰੇਗਾ ਮਜ਼ਦੂਰ ਨੂੰ ਉਹਨਾਂ ਦੀਆਂ ਸਾਰੀਆਂ ਸਹੂਲਤਾਂ ਸਮੇਂ ਸਿਰ ਮਿਲਣੀਆਂ ਚਾਹੀਦੀਆਂ। ਦਿਹਾੜੀ ਜਿਹੜੀ ਹੈ 800 ਰੁਪਏ ਹੋਣੀ ਚਾਹੀਦੀ ਹੈ। ਹੁਣ ਮੈਂ ਬੇਨਤੀ ਕਰਾਂਗਾ ਪ੍ਰਧਾਨ ਇੰਦਰਜੀਤ ਨੂੰ ਕਿ ਉਹ ਅੱਜ ਦੇ ਬਾਰੇ ਮਾੜਾ ਚਾਨਣਾ ਪਾਉਣ। ਇੰਦਰਜੀਤ।
भारत माता की जय। भारत माता की जय। ਜੈ ਬਾਬਾ ਪੀਰ ਬੋਹੜ ਸਾਹਿਬ ਜੀ ਦੀ। ਸਾਰਿਆਂ ਨੂੰ ਪਤਾ ਕਿ ਅੱਜ 15 ਅਗਸਤ ਹੈ। 15 ਅਗਸਤ ਕਿਉਂ ਮਨਾਉਂਦੇ ਹਾਂ ਆਪਾਂ? 15 ਅਗਸਤ ਮਨਾਉਂਦੇ ਕਿ ਆਪਣਾ ਦੇਸ਼ ਆਜ਼ਾਦ ਹੋਇਆ ਸੀ ਅੱਜ ਦੇ ਦਿਨ। ਪਰ ਦੇਸ਼ ਆਜ਼ਾਦ ਅਜੇ ਨਹੀਂ ਹੋਇਆ ਗਾ, ਜਦ ਤੱਕ ਆਪਾਂ ਧੱਕੇ ਖਾਂਦੇ ਹਾਂ, ਜੱਟਾਂ ਦੇ ਘਰੇ ਕੰਮ ਕਰਦੇ ਫਿਰਦੇ ਹਾਂ, ਖੇਤਾਂ 'ਚ ਕਰਦੇ ਫਿਰਦੇ ਹਾਂ, ਜਦ ਆਪਾਂ ਨੂੰ ਨਹੀਂ ਕੋਈ ਕੰਮ ਪੂਰਾ ਮਿਲਦਾ ਪਿਆ, ਆਪਣੇ ਲਈ ਦੇਸ਼ ਆਜ਼ਾਦ ਨਹੀਂ। ਆਪਣੇ ਤਾਂ ਦੇਸ਼ ਆਜ਼ਾਦ ਉਦੋਂ ਹੋਊਗਾ ਜਦੋਂ ਆਪਾਂ ਵੀ ਸੁੱਖ ਦੀ ਰੋਟੀ ਪਾਵਾਂਗੇ, ਜਦੋਂ ਆਪਾਂ ਵੀ ਸੁੱਖ ਦੀ ਰੋਟੀ ਪਾਵਾਂਗੇ।
ਮੇਰੇ ਬਾਈ ਜੀ ਹੈਗੇ ਆ, ਬਹੁਤ ਉਪਰਾਲਾ ਕਰਦੇ ਹਰ ਪ੍ਰੋਗਰਾਮ ਦੇ ਵਿੱਚ। ਨਾਮ ਨਹੀਂ ਜਾਣਦਾ ਲੇਕਿਨ ਮੇਰਾ ਛੋਟਾ ਵੀਰ ਜਸਵਿੰਦਰ ਸਿੰਘ ਮੁੱਦਕੀ ਤੋਂ, ਮੈਂ ਬੇਨਤੀ ਕਰੂੰਗਾ ਕਿ ਆਜ਼ਾਦੀ ਬਾਰੇ ਹੈ ਕਿ ਨਹੀਂ ਹੈ, ਉਸ ਬਾਰੇ ਦੋ ਲਾਈਨਾਂ ਤੁਸੀਂ ਵੀ ਦੱਸਣੀਆਂ। ਉਸ ਤੋਂ ਬਾਅਦ ਬੀਬੀ ਜੀ ਤੁਸੀਂ ਵੀ ਦੱਸਣਾ, ਤੁਹਾਡੇ ਨਾਲ ਕਿਹੋ ਜਿਹਾ ਹੋ ਰਿਹਾ, ਮਹਿਸੂਸ ਹੋ ਰਿਹਾ, ਤੁਸੀਂ ਆਜ਼ਾਦ ਹੈ ਕਿ ਨਹੀਂ, ਜਿਹਨੇ ਬੋਲਣਾ ਉਹ ਜ਼ਰੂਰ ਬੋਲਣਾ।
ਬਸ, ਬਸ, ਬੋਲਣਾ ਨਹੀਂ ਆਪਸ।
ਜਸਵਿੰਦਰ ਸਿੰਘ ਜੀ।
ਚੁੱਪ ਕਰ, ਲੈ ਕੇ ਦੇਵਾਂਗੇ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ ਜੈ ਭੀਮ।
ਜੈ। ਜੈ। ਜੈ ਭਾਰਤ।
ਜੈ ਭੀਮ।
ਜੈ ਭਾਰਤ।
ਸਾਡੇ ਅੱਜ ਨਗਰ ਮੁੱਦਕੀ ਵਿਖੇ ਮਜ਼ਦੂਰ ਸੇਵਾ ਦਲ ਦੇ ਪ੍ਰਧਾਨ ਸਰਦਾਰ ਬੱਗਾ ਸਿੰਘ ਜੀ ਤੇ ਸਿਆਲ ਸਾਹਿਬ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਸਪੈਸ਼ਲ ਤੌਰ ਤੇ ਮੈਂ ਭੈਣ ਇੰਦਰਜੀਤ ਕੌਰ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਬਹੁਤ ਉਪਰਾਲਾ ਕਰਦੇ ਹੈਗੇ ਆ ਤੇ ਮਜ਼ਦੂਰਾਂ ਵਾਸਤੇ ਲੜਨ ਵਾਸਤੇ ਕਮੇਟੀ 'ਚ ਅੱਗੇ ਲੱਗਣਾ ਬਹੁਤ ਔਖਾ ਹੁੰਦਾ। ਤੇ ਭੈਣ ਜੀ ਨੇ ਵੀ ਇੱਕ ਹਿੰਮਤ, ਵੀ ਆਪਾਂ ਤਾਂ ਨਾਲ ਹੀ ਖੜੇ ਆ, ਹਿੰਮਤ ਇਹਨਾਂ ਦੀ ਹੈ ਵਿਚਾਰਿਆਂ ਦੀ। ਬੱਚਿਆਂ ਵਾਲੇ ਆ ਦਾ ਪਰਿਵਾਰ ਵੀ ਹੈਗਾ, ਪਰ ਟਾਈਮ ਕੱਢਦੇ ਹੈਗੇ ਆ। ਤੇ ਆਪਾਂ ਇੱਕ ਦੋ ਮੀਟਿੰਗਾਂ ਆਪਣੀਆਂ ਹੋ ਚੁੱਕੀਆਂ ਤੇ ਆਪਾਂ ਹੁਣ ਬਿਲਕੁਲ ਨੇੜੇ ਹੈਗੇ ਆ ਆਪਾਂ, ਠੀਕ ਹੈ ਜੀ। ਦੇਖੋ ਜੀ, ਅੱਜ 15 ਅਗਸਤ ਦਾ ਦਿਨ ਹੈਗਾ ਤੇ ਸਾਰੇ ਆਪਾਂ ਆਜ਼ਾਦੀ ਮਨਾ ਰਹੇ ਆ, ਪਰ ਜੋ ਸ਼ਹੀਦ ਭਗਤ ਸਿੰਘ ਦੀ ਸੋਚ ਸੀਗੀ, ਸ਼ਹੀਦ ਭਗਤ ਸਿੰਘ ਦਾ ਜੋ ਸੁਪਨਾ ਸੀਗਾ, ਜੋ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਦਾ ਉਹਨਾਂ ਸੰਵਿਧਾਨ ਬਣਾਇਆ ਸੀ, ਉਹਨਾਂ ਦਾ ਸੁਪਨਾ ਸੀਗਾ, ਜੋ ਉਹਨਾਂ ਦੀ ਸੋਚ ਸੀਗੀ, ਤੇ ਮੈਂ ਕਹਿੰਦਾ ਉਹਨਾਂ ਤੇ ਵੀ ਜਿਹੜੀ ਅੱਜ ਦੀਆਂ ਸਰਕਾਰਾਂ ਦਾ ਮੈਂ ਨਾ 10% ਵੀ ਕਰ ਮੇਰੀਆਂ ਹੀ ਆ। ਸੰਵਿਧਾਨ ਦੇ ਵਿੱਚ ਜੋ ਆਪਾਂ ਨੂੰ ਕਾਨੂੰਨ ਆਪਾਂ ਨੂੰ ਕਹਿੰਦਾ ਆਪਣਾ ਹੱਕ ਮਿਲਣੇ ਚਾਹੀਦੇ ਆ, ਉਹ ਵੱਡੇ ਲੀਡਰ ਹੀ ਆਉਂਦੇ ਆ, ਲਈ ਜਾਂਦੇ ਆ ਆਪਦੇ, ਤੇ ਆਪਾਂ ਉੱਥੇ ਦੇ ਉੱਥੇ ਖੜੇ ਹੈਗੇ ਆ। ਤੁਸੀਂ ਦੱਸੋ ਵੀ ਆਪਣੇ ਪਰਿਵਾਰਾਂ ਵਾਸਤੇ ਆਪਾਂ ਨੂੰ ਲਾਲਚ ਦੇ ਦਿੰਦੇ ਆ ਜੀ, ਆਟਾ ਲੈ ਲਓ, ਆਹ ਲੈ ਲਓ, ਪਰ ਰੁਜ਼ਗਾਰ ਦੀ ਗੱਲ ਕੋਈ ਨਹੀਂ ਕਰਦਾ। ਨਾ ਸਾਨੂੰ ਕੋਈ ਮੈਡੀਕਲ ਸਿੱਖਿਆ ਮਿਲਦੀ ਆ, ਫ੍ਰੀ ਮਿਲਦੀ ਆ, ਮਿਲਦੀ ਹੈਗੀ ਆ, ਹਨਾ? ਨਾ ਅਸੀਂ ਤਾਂ ਚਾਹੁੰਦੇ ਆ ਵੀ ਸਾਨੂੰ ਸਰਕਾਰਾਂ ਚਾਹੀਦਾ ਸਾਡੇ ਜਿਹੜੇ ਗਰੀਬ ਪਰਿਵਾਰ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਬੱਚਿਆਂ ਦੀ ਸਿੱਖਿਆ ਫ੍ਰੀ ਹੋਵੇ, ਉਹਨਾਂ ਦੀ ਸਕਾਲਰਸ਼ਿਪ ਫ੍ਰੀ ਹੋਵੇ, ਉਹਨਾਂ ਨੂੰ ਮੈਡੀਕਲ ਫ੍ਰੀ ਹੋਵੇ, ਉਹਨਾਂ ਦੇ ਤਾਂ ਕਿ ਪਰਿਵਾਰ ਪੜ੍ਹ ਲਿਖ ਕੇ ਪਰਿਵਾਰ ਅੱਗੇ ਆ ਸਕਣ। ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਵੀ ਦੇਖੋ, ਉਹਨਾਂ ਨੇ ਗਰੀਬੀ 'ਚ ਉੱਠ ਕੇ ਦੇਖੋ ਵੀ ਕਿਵੇਂ ਉਹਨਾਂ ਨੇ ਆਪਦੀ ਤਪੱਸਿਆ ਕੀਤੀ ਤੇ ਕਿਵੇਂ ਪੜ੍ਹ ਕੇ ਉਹ ਅੱਗੇ ਆਏ ਤੇ ਆਪਣੇ ਵਾਸਤੇ ਅੱਗੇ ਆਏ। ਤੇ ਅਸੀਂ ਕਹਿੰਦੇ ਵੀ ਆਪਣੇ ਬੱਚਿਆਂ ਨੂੰ, ਮੈਂ ਤਾਂ ਕਹਿੰਦਾ ਵੀ ਆਪਣੀ ਸਹੀ ਤਾਂ ਇਹੀ ਸੋਚ ਹੈ ਜੀ, ਆਪਦੇ ਬੱਚਿਆਂ ਨੂੰ ਜੋ ਮਰਜ਼ੀ ਹੋਏ ਰੋਟੀ ਇੱਕ ਘੱਟ ਖਾ ਲਓ, ਪਰ ਬੱਚਿਆਂ ਨੂੰ ਪੜ੍ਹਾਓ। ਬੱਚਿਆਂ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਆ। ਜੇ ਬੱਚੇ ਪੜ੍ਹਨਗੇ ਤੇ ਆਪਣਾ ਭਵਿੱਖ ਉਜਵਲ ਹੋਊਗਾ। ਠੀਕ ਹੈ ਜੀ। ਤੇ ਆਵਦੇ ਜੋ ਮਰਜ਼ੀ ਹੋ ਜੇ, ਆਪਾਂ ਬੱਚਿਆਂ ਨੂੰ ਪੜ੍ਹਾਉਣਾ ਹੈਗਾ। ਆਪਾਂ ਪੜ੍ਹਾਂਗੇ ਲਿਖੇ, ਜਿਹੜੇ ਲੀਡਰ ਚਾਹੁੰਦੇ ਵੀ ਬੱਚੇ ਨਾ ਪੜ੍ਹਨ, ਇਹ ਤਾਂ ਸਾਡੇ ਮਗਰ ਲੱਗੇ ਰਹਿਣ, ਪਰ ਆਪਾਂ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉਹਨੂੰ ਅੱਗੇ ਲੈ ਕੇ ਆਉਣਾ। ਤੇ ਬਾਕੀ ਜੋ ਆਪਣੇ ਬਾਈ ਜੀ ਹੋਣੀ, ਬੱਗਾ ਸਿੰਘ ਜੀ ਦੇ ਆਪਣੇ ਭੈਣ ਜੀ ਨੇ ਆਖਿਆ ਵੀ ਆਪਾਂ ਹੁਣ ਜਿਹੜੀ ਆਪਾਂ ਨਰੇਗਾ ਸਕੀਮ ਲਿਆਉਣੀ ਹੈਗੀ ਆ, ਇਹਦੇ ਲਈ ਜਿੱਥੇ ਮਰਜ਼ੀ ਤੱਕ ਲੜਨਾ ਹੋਵੇ ਆਪਾਂ ਲੜਾਂਗੇ, ਮੁੱਖ ਮੰਤਰੀ ਤੱਕ ਜਾਣਾ ਪਵੇ, ਦਿੱਲੀ ਆਪਾਂ ਜਾਣਾ, ਠੀਕ ਹੈ ਜੀ। ਤੇ ਆਪਾਂ ਅਗਲੀ 15 ਅਗਸਤ ਤੱਕ ਆਪਾਂ ਇੱਥੇ ਕੰਮ ਇਸੇ ਹੀ ਜਿਹੜਾ ਦਿਨ ਮਨਾਉਣਾ ਹੈਗਾ ਤੇ ਆਪਾਂ ਇੱਥੇ ਕੰਮ ਦਵਾ ਕੇ ਆਪਾਂ ਸਾਰਿਆਂ ਨੂੰ ਵਧਾਈ ਦੇਣੀ ਹੈ ਜੀ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ
ਜੈ! ਤੇ ਹੁਣ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਆਪਣੇ ਮੁੱਦਕੀ ਦੇਖੋ ਜੀ, ਪਹਿਲੀ ਵਾਰੀ ਝੰਡਾ ਚੜ੍ਹਿਆ ਹੈਗਾ।
ਤਾੜੀਆਂ, ਤਾੜੀਆਂ ਮਾਰੋ। ਪੂਰੇ ਪੰਜਾਬ 'ਚ।
ਪੂਰੇ ਪੰਜਾਬ 'ਚ ਹੀ ਮੇਰੇ ਖਿਆਲ ਜਿਹੜੀ ਮਜ਼ਦੂਰਾਂ ਦੇ ਵੱਲੋਂ ਜਿਹੜਾ ਆਪਣਾ ਇਹ ਝੰਡਾ ਪਹਿਲੀ ਵਾਰ ਚੜ੍ਹਿਆ ਹੋਊਗਾ।
ਤੇ ਅਸੀਂ ਸਰਦਾਰ ਬੱਗਾ ਸਿੰਘ ਜੀ ਦਾ, ਸਿਆਲ ਸਾਹਿਬ ਜੀ ਦਾ, ਭੈਣ ਇੰਦਰਜੀਤ ਕੌਰ ਦਾ, ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਨੇ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹੈਗੇ ਆ। ਤੇ ਅਸੀਂ ਸਾਰੇ ਤੁਹਾਡੀ ਸੇਵਾ 'ਚ ਹਾਜ਼ਰ, ਜਦੋਂ ਮਰਜ਼ੀ ਸਾਨੂੰ ਕਹੋ, ਅਸੀਂ ਦਿਨ ਪੂਰਾ ਤੁਹਾਡੇ ਹਾਜ਼ਰ ਹਾਂ। ਭਾਰਤ ਮਾਤਾ ਕੀ ਭਾਰਤ ਮਾਤਾ ਕੀ ਜੈ।
ਜੈ।
ਧੰਨਵਾਦ ਜੀ ਬਹੁਤ ਬਹੁਤ।
ਜਾਗੋ ਜਾਗੋ ਹੋਇਆ ਸਵੇਰਾ, ਸੂਰਜ ਚੜ੍ਹਿਆ, ਮਿਟਿਆ ਹਨੇਰਾ, ਆਲ੍ਹਣਿਆਂ ਵਿੱਚ ਪੰਛੀ ਲਾਗੇ, ਰੌਣਕ ਹੋਈ ਲਾਗੇ ਚਾਗੇ। ਮੇਰੇ ਵੀਰ ਨੇ ਇਹ ਗੱਲ ਕਲੀਅਰ ਕਰ ਦਿੱਤੀ ਕਿ ਮਜ਼ਦੂਰ ਕੇਟਾਗਿਰੀ ਦੇ ਵਿੱਚੋਂ, ਮਜ਼ਦੂਰ ਪਰਿਵਾਰ ਦੇ ਵਿੱਚੋਂ ਔਰ ਪੂਰੇ ਪੰਜਾਬ ਦੇ ਵਿੱਚੋਂ ਔਰ ਪਹਿਲੀ ਵਾਰ ਇਹ ਝੰਡਾ ਚੜ੍ਹਿਆ ਔਰ 2024 ਦੇ ਵਿੱਚ, ਉਹ ਵੀ ਸਾਡੇ ਇੰਦਰਜੀਤ ਕੌਰ, ਸਾਡੀ ਬੱਚੀ, ਇੱਕ ਮਨਰੇਗਾ ਮੁਹਿੰਮ ਬਣਾਈ ਆ ਕਿ ਜਿਨ੍ਹਾਂ ਨੇ ਕਿਹਾ ਕਿ ਸ਼ਹਿਰਾਂ ਦੇ ਵਿੱਚ ਵੀ ਮਨਰੇਗਾ ਮਜ਼ਦੂਰਾਂ ਦੀ ਜਿਹੜੀ ਮੰਗ ਨੂੰ ਲੈ ਕੇ ਕਾਫੀ ਲੋਕ ਇਕੱਠੇ ਹੋਏ ਆ ਔਰ ਲਗਾਤਾਰ ਇਕੱਠੇ ਹੋ ਰਹੇ ਆ, ਬੜੀ ਵੱਡੀ ਹਿੰਮਤ ਆ। ਤਾਂ ਮੈਂ ਬੇਨਤੀ ਕਰੂੰਗਾ ਭੈਣ ਜੀ, ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰਨੀ ਆ ਕਿ ਤੁਸੀਂ ਇਸ ਬਾਰੇ ਦੱਸਣਾ ਹੈ ਕਿ ਤੁਹਾਨੂੰ ਕੀ ਲੱਗਦਾ ਹੈ, ਆਪਣੇ ਆਪ ਨੂੰ ਤੁਸੀਂ ਆਜ਼ਾਦ ਹੈ ਕਿ ਨਹੀਂ ਹੈ?
ਭਾਰਤ ਮਾਤਾ ਦੀ ਮੈਂ ਹੁਣ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੀ ਹਾਂ ਕਿ ਸਰਕਾਰ ਨੂੰ ਲੱਖ ਲੱਖ ਵਧਾਈ ਹੋਵੇ।
ਜੈ।
ਸੰਨ 1947 ਦੇ ਵਿੱਚ ਦੇਸ਼ ਆਜ਼ਾਦ ਹੋਇਆ, ਸ਼ਹੀਦ ਭਗਤ ਸਿੰਘ ਨੇ ਆਜ਼ਾਦ ਕਰਾਇਆ। ਉਸੇ ਤਰ੍ਹਾਂ ਹੀ 2024 ਦੇ ਵਿੱਚ ਇਹ ਮਜ਼ਦੂਰਾਂ ਨੇ ਝੰਡਾ ਲਹਿਰਾਇਆ। ਝੰਡਾ ਲਹਿਰਾਇਆ ਤਾਂ ਜੋ ਮਜ਼ਦੂਰ ਗਰੀਬੀ ਦੇ ਕਾਰਨ ਤਰਸਦੇ ਭਟਕਦੇ ਫਿਰਦੇ ਆ, ਉਹਨਾਂ ਨੂੰ ਵੀ ਮਜ਼ਦੂਰੀ ਮਿਲੀ ਜਾਵੇ ਤੇ ਨਰੇਗਾ ਦਾ ਕੰਮ ਮਿਲਿਆ ਜਾਵੇ। ਮੇਰੇ ਵੱਲੋਂ ਲੱਖ ਲੱਖ ਵਧਾਈ ਹੋਵੇ।
ਦੇਖੋ, ਇੱਕ ਬਹੁਤ ਹੀ ਸਾਡੇ ਲਈ ਖੁਸ਼ਖਬਰੀ ਆ ਕਿ ਇੱਕ ਸਧਾਰਨ ਬੀਬੀ ਆ, ਮਜ਼ਦੂਰੀ ਕਰਦੀ ਆ, ਉਹਨੂੰ ਇਤਿਹਾਸ ਬਾਰੇ ਕਿੰਨਾ ਗਿਆਨ ਹੈਗਾ, ਲੇਕਿਨ ਇਹਨਾਂ ਦੀ ਅਜੇ ਵੀ ਆਸ ਆ ਅੰਦਰੋਂ, ਉਹ ਕਹਿੰਦੀ ਕਿ ਅਸੀਂ ਆਜ਼ਾਦ ਨਹੀਂ ਹੈ। ਅਸੀਂ ਪੁੱਛਾਂਗੇ ਭੈਣ ਜੀ ਨੂੰ। ਭੈਣ ਜੀ, ਤੁਸੀਂ ਵੀ ਦੋ ਲਾਈਨਾਂ ਇਹਦੇ ਬਾਰੇ ਪੇਸ਼ ਕਰੋ।
ਜੈ ਭੀਮ, ਜੈ ਭਾਰਤ। ਅਸੀਂ ਸਭ ਗਰੀਬ ਲੋਕਾਂ ਨੂੰ, ਸਾਰੇ ਜੋ ਭੈਣ ਭਰਾ ਇਕੱਠੇ ਹੋਏ ਆ, ਆਪਦੇ ਬੱਚੇ, ਵੀਰ, ਭੈਣਾਂ, ਲੱਖ ਲੱਖ ਵਧਾਈ। ਸਾਡਾ ਦੇਸ਼ ਪਰ ਹਲੇ ਆਜ਼ਾਦ ਨਹੀਂ ਹੋਇਆ। ਅਸੀਂ ਆਜ਼ਾਦੀ ਭਾਲਦੇ ਆ। ਅਸੀਂ ਜਦੋਂ ਆਜ਼ਾਦ ਹੋਏ, ਸਾਡੇ ਅੰਦਰ ਦੀ ਅੱਗ ਜਿਹੜੀ ਹਲੇ ਨਹੀਂ ਬੁਝਦੀ। ਅਸੀਂ ਆਜ਼ਾਦ ਹੋਵਾਂਗੇ, ਸਾਰੇ ਭੈਣ ਭਰਾ ਇਕੱਠੇ ਹੋਵੋ ਤੇ ਫੇਰ ਹੀ ਆਪਣੀ ਆਜ਼ਾਦੀ ਚੱਲਣੀ ਆ। ਜੋ ਸਾਡੀਆਂ ਮੰਗਾਂ ਸਾਨੂੰ ਮਿਲਣੀਆਂ ਚਾਹੀਦੀਆਂ। ਗਲਤੀ ਮਾਫ਼ ਕਰੋ।
ਬਹੁਤ ਵਧੀਆ ਵਿਚਾਰ ਸਾਂਝੇ ਕੀਤੇ ਹੈ, ਦੁੱਖ ਸਾਂਝਾ ਕੀਤਾ ਹੈਗਾ।
ਬਈ ਆਪਾਂ ਇਕੱਠੇ ਹੋ ਜਾਈਏ, ਇਕੱਠੇ ਹੋ ਕੇ ਆਪਣੀਆਂ ਮੰਗਾਂ ਮਨਵਾਈਏ। ਨਰੇਗਾ ਮਜ਼ਦੂਰ ਇਕੱਠੇ ਹੋ ਜਾਣ ਤੇ ਉਹਨਾਂ ਦੀ ਜਿਹੜੀਆਂ ਮੰਗਾਂ ਨੇ, ਉਹਨਾਂ ਦੇ ਨਾਲ ਸੰਬੰਧਿਤ ਮੰਗਾਂ ਨੇ, ਉਹ ਆਪਾਂ ਪੂਰੀਆਂ ਕਰਵਾਉਣੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ। ਅੱਜ ਜਿਹੜਾ ਆਜ਼ਾਦੀ ਦਾ ਦਿਹਾੜਾ ਮਨਾਇਆ ਹੈ, ਅੱਜ ਸਾਰਿਆਂ ਦਾ ਇੱਥੇ ਆਉਣ ਤੇ, ਸ਼ਮੂਲੀਅਤ ਕਰਨ ਤੇ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਜੈ ਭੀਮ!
ਜੈ ਭਾਰਤ!
ਜੈ ਭੀਮ! ਜੈ ਭਾਰਤ! ਭਾਰਤ ਮਾਤਾ ਕੀ! ਭਾਰਤ ਮਾਤਾ ਕੀ! ਸਾਡਾ ਤਿਰੰਗਾ ਹੀ ਲਹਿਰਾਂਦਾ ਰਹੇ।
ਅਮਰ
ਜੈ ਭਾਰਤ ਮਾਤਾ। ਬਹੁਤ ਬਹੁਤ ਧੰਨਵਾਦ ਜੀ।